ਹੈਲੋ ਦੋਸਤੋ, Study Another Way channel ਵਿੱਚ ਤੁਹਾਡਾ ਸਵਾਗਤ ਹੈ। ਜਿਵੇਂ ਕਿ ਤੁਹਾਨੂੰ ਪਤਾ ਹੈ ਦੋਸਤੋ, PSPCL apprenticeship ਦਾ ਜਿਹੜਾ ਐਗਜ਼ਾਮ ਆ ਰਿਹਾ, ਉਹਦੀ ਪ੍ਰੈਪਰੇਸ਼ਨ ਵਾਸਤੇ ਆਪਾਂ Wireman ਤੇ Electrician Trade ਦੀ ਥਿਊਰੀ ਵਾਸਤੇ ਜਿਹੜੇ ਇੰਪੋਰਟੈਂਟ MCQ ਆ, 70 ਨੰਬਰਾਂ ਦੇ ਆਉਣੇ ਆ ਟੈਕਨੀਕਲ, ਉਹ ਡਿਸਕਸ ਕਰ ਰਹੇ ਹਾਂ। ਕਲਾਸ 1 ਦੇ ਵਿੱਚ ਆਪਾਂ ਬੇਸਿਕ ਇਲੈਕਟ੍ਰੀਕਲ ਇੰਜੀਨੀਅਰ ਸਟਾਰਟ ਕੀਤਾ ਹੋਇਆ, ਜਿਹਦਾ ਨੈਕਸਟ ਟੌਪਿਕ ਹੈਗਾ ਆਪਣੇ ਕੋਲ ਇਲੈਕਟ੍ਰੀਕਲ ਪਾਵਰ ਐਂਡ ਐਨਰਜੀ। ਤਾਂ ਦੋਸਤੋ, ਬਾਕੀ ਜਿਹੜੇ ਪਾਰਟ ਵੇਖਣ ਲਈ ਆਪਣੀ ਪਲੇਲਿਸਟ ਜ਼ਰੂਰ ਚੈੱਕ ਕਰੋ ਤੇ ਹੋਰ ਵੀ ਵੀਡੀਓ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਤੇ ਘੰਟੀ ਵਾਲਾ ਬਟਨ ਜ਼ਰੂਰ ਦਬ ਲਿਓ। ਤਾਂ ਦੋਸਤੋ, ਸਭ ਤੋਂ ਪਹਿਲਾ ਕੁਐਸਚਨ ਹੈਗਾ, What is the SI unit of electrical power? SI ਦਾ ਮਤਲਬ ਹੁੰਦਾ ਸਿਸਟਮ ਇੰਟਰਨੈਸ਼ਨਲ। ਇਲੈਕਟ੍ਰਿਕ ਪਾਵਰ ਦੀ SI ਇਕਾਈ ਕੀ ਆ ਇਲੈਕਟ੍ਰੀਕਲ ਪਾਵਰ ਨੂੰ ਮੇਜ਼ਰ ਕਰਨ ਵਾਸਤੇ? ਤਾਂ ਇਹਦਾ ਰਾਈਟ ਆਨਸਰ ਹੈਗਾ ਵਾਟ। ਆਪਾਂ ਜਿਵੇਂ ਕਹਿ ਦਿੰਦੇ ਆ ਵੀ ਕੋਈ ਮੋਟਰ ਆ ਜਾਂ ਪੱਖੇ ਦੀ ਮੋਟਰ ਆ, ਉਹ ਕਿੰਨੇ ਵਾਟ ਦੀ ਆ। ਵਾਟ ਤੋਂ ਉੱਪਰ ਦੇ ਯੂਨਿਟ ਆ ਜਾਂਦੇ, ਜਿਵੇਂ ਕਿਲੋ ਵਾਟ, ਮੈਗਾਵਾਟ, ਗੀਗਾਵਾਟ, ਇਦਾਂ ਆ ਜਾਂਦੇ ਆ। ਪਰ ਜਿਹੜੀ SI ਇਕਾਈ ਹੁੰਦੀ ਆ, ਇਹਦੇ ਵਾਟ ਆ ਜਾਂਦੀ ਆ ਵੀ ਕਿੰਨੇ ਵਾਟ ਦੀ ਮੋਟਰ ਆ ਜਾਂ ਕਿੰਨੇ ਵਾਟ ਦੀ ਕੋਈ ਡਿਵਾਈਸ ਆ। ਨੈਕਸਟ ਆਪਣੇ ਕੋਲੇ ਹੈਗਾ, What is the SI unit of electrical energy? ਜਿਹੜੀ ਇਲੈਕਟ੍ਰਿਕ ਊਰਜਾ, ਊਰਜਾ ਦੀ SI ਇਕਾਈ ਕੀ ਹੁੰਦੀ ਆ, ਵੀ ਊਰਜਾ ਨੂੰ ਆਪਾਂ ਕਿਵੇਂ ਮਾਪਦੇ ਹਾਂ? ਤਾਂ ਇਹਦਾ ਰਾਈਟ ਆਨਸਰ ਆ ਜਾਂਦਾ ਆਪਸ਼ਨ ਨੰਬਰ B, ਯਾਨੀ ਕਿ ਜੂਲ ਦੇ ਵਿੱਚ। ਇਹਦੀ SI ਇਕਾਈ ਆਂਦੀ ਹੈ ਜੂਲ। ਤੇ ਜਿਹੜਾ ਵੋਲਟ ਆ ਗਿਆ, ਇਹ ਤੁਹਾਨੂੰ ਪਿਛਲੀ ਲਾਸਟ ਵੀਡੀਓ ਦੇ ਵਿੱਚ ਦੱਸਿਆ, ਵੋਲਟ ਆ ਗਿਆ ਵੋਲਟੇਜ ਵਾਸਤੇ, ਵਾਟ ਤੁਹਾਨੂੰ ਦੱਸਤਾ ਪਾਵਰ ਦੇ, ਓਹਮ ਆ ਗਿਆ ਰੈਜ਼ਿਸਟੈਂਸ ਵਾਸਤੇ। ਇਹ ਚਾਰੇ ਆ ਜਿਹੜੇ ਇਹ ਇਕਾਈਆਂ ਮਾਪਣ ਵਾਸਤੇ। ਨੈਕਸਟ ਆਪਣੇ ਕੋਲੇ ਕੁਐਸਚਨ ਆ ਗਿਆ, 1 kilowatt is equal to, 1 kilowatt ਕਿਸ ਦੇ ਬਰਾਬਰ ਹੁੰਦਾ ਹੈ? ਆਪਸ਼ਨਾਂ ਦਿੱਤੀਆਂ ਹੋਈਆਂ ਵੀ 10 ਵਾਟ ਦੇ ਹੁੰਦਾ, 100 ਵਾਟ ਦੇ ਹੁੰਦਾ, 1000 ਦੇ ਹੁੰਦਾ, 10,000 ਦੇ ਹੁੰਦਾ। 1 ਕਿਲੋ ਆ ਗਿਆ ਨਾ ਜਿੱਥੇ, ਜਿੱਥੇ ਵੀ ਕਿਲੋ ਲੱਗ ਗਿਆ ਮੂਹਰੇ, ਉਹਦਾ ਮਤਲਬ ਹੁੰਦਾ 1000। ਤਾਂ 1 ਕਿਲੋ ਵਾਟ ਹੋ ਗਿਆ 1000 ਵਾਟ ਦੇ ਬਰਾਬਰ ਹੁੰਦਾ। ਜਿਵੇਂ 1 ਕਿਲੋਗ੍ਰਾਮ ਹੋ ਗਿਆ 1000 ਗ੍ਰਾਮ ਦੇ ਬਰਾਬਰ ਹੁੰਦਾ। 1 ਕਿਲੋ ਵਾਟ ਹੈ ਜਿਹੜਾ, ਉਹ 1000 ਵਾਟ ਦੇ ਬਰਾਬਰ ਹੁੰਦਾ। ਨੈਕਸਟ ਆ ਜਾਂਦਾ ਆਪਣੇ ਕੋਲੇ, Power is the product of, power ਕਿੰਨਾ ਦਾ ਗੁਣਨਫਲ ਹੈ? ਵੀ ਆਪਾਂ ਇਹ ਕਹਿ ਸਕਦੇ ਹਾਂ ਵੀ ਪਾਵਰ ਕੱਢਣੀ ਆ, ਮੰਨ ਲਾ ਆਪਾਂ ਵੀ ਕਿੰਨੇ ਪਾਵਰ ਦੀ ਕੋਈ ਚੀਜ਼ ਆ ਇਹ, ਉਹਨੂੰ ਆਪਾਂ ਕਿਸ ਦੀ ਹੈਲਪ ਨਾਲ ਕੱਢ ਸਕਦੇ ਹਾਂ? ਤਾਂ ਇਹਦਾ ਰਾਈਟ ਆਨਸਰ ਹੈਗਾ ਆਪਸ਼ਨ ਨੰਬਰ B, voltage ਤੇ ਕਰੰਟ। ਯਾਨੀ ਕਿ ਜਿਹੜੀ ਪਾਵਰ ਹੁੰਦੀ ਹੈ, P ਬਰਾਬਰ ਹੈ V I। ਕੋਈ ਡਿਵਾਈਸ ਆ, ਮੰਨ ਲਓ ਉਹ 210 ਵੋਲਟ ਤੇ ਚੱਲਦੀ ਆ, ਕਰੰਟ ਮੰਨ ਲਓ ਉਹ 5 ਐਂਪੀਅਰ ਲੈਂਦੀ ਆ, ਤਾਂ ਉਹ 1050 ਵਾਟ ਦੀ ਕੋਈ ਡਿਵਾਈਸ ਹੋ ਗਈ। 210 ਗੁਣਾ 5, 1050 ਵਾਟ।
ਨੈਕਸਟ ਆਪਣੇ ਕੋਲ ਹੈਗਾ, which formula is correct for power? ਹੇਠ ਲਿਖਿਆਂ ਵਿੱਚੋਂ ਪਾਵਰ ਲਈ ਸਹੀ ਸੂਤਰ ਕਿਹੜਾ? ਤਾਂ ਆਪਾਂ ਦਾ ਰਾਈਟ ਆਨਸਰ ਹੈਗਾ ਆਪਸ਼ਨ ਨੰਬਰ ਡੀ, ਯਾਨੀ ਕਿ ਉਪਰੋਕਤ ਸਾਰੇ। ਜਿਹੜੇ ਸਾਰੇ ਹੀ ਇਹ ਨਾ ਜਿਹੜਾ ਪਾਵਰ ਹੁੰਦਾ P VI, ਇਸ ਤੋਂ ਬਣੇ ਆ ਸਾਰੇ ਫਾਰਮੂਲੇ, ਕਿਉਂਕਿ ਜਿਹੜਾ P power ਬਰਾਬਰ ਹੈ ਵੋਲਟੇਜ ਇਨਟੂ ਕਰੰਟ, ਤਾਂ ਜਿਹੜਾ V ਹੁੰਦਾ IR, ਉਸੇ ਤੋਂ ਇਹ IR ਦੀ ਸਕੁਏਅਰ ਬਣ ਕੇ V square ਬਟੇ R, P VI। ਮੈਂ ਤੁਹਾਨੂੰ ਆਹ ਸਾਈਡ ਤੇ ਐਕਸਪਲੇਨ ਕਰ ਰਿਹਾ, ਇਦਾਂ ਬਣ ਜਾਂਦੇ ਆ ਸਾਰੇ ਫਾਰਮੂਲੇ। ਤਾਂ ਉਪਰੋਕਤ ਇਹ ਸਾਰੇ ਸਹੀ ਆ ਪਾਵਰ ਲਈ। ਨੈਕਸਟ ਆਪਣੇ ਕੋਲੇ ਕੁਐਸਚਨ ਹੈਗਾ ਜੀ, Energy consumed is equal to, ਵਰਤੀ ਗਈ ਊਰਜਾ ਕਿਸ ਦੇ ਬਰਾਬਰ ਹੁੰਦੀ ਹੈ? ਊਰਜਾ ਜਿੰਨੀ ਵਰਤਦੇ ਐਨਰਜੀ। ਤਾਂ ਇਹਦਾ ਰਾਈਟ ਆਨਸਰ ਹੈਗਾ ਆਪਸ਼ਨ ਨੰਬਰ ਏ, ਯਾਨੀ ਕਿ ਪਾਵਰ ਇਨਟੂ ਟਾਈਮ, ਯਾਨੀ ਕਿ ਪਾਵਰ ਗੁਣਾ ਸਮਾਂ। ਸਪੋਜ਼ ਹੁਣ ਤੁਸੀਂ ਕਿਸੇ ਪਾਵਰ ਦੀ ਮੋਟਰ ਆ, ਕੋਈ ਵੀ ਮੰਨ ਲਓ, X power ਦੀ ਮੋਟਰ ਮੰਨ ਲਓ, ਤੁਸੀਂ 5 ਘੰਟਿਆਂ ਵਾਸਤੇ ਉਹ ਮੋਟਰ ਚਲਾਈ, ਤਾਂ ਉਹ ਮੋਟਰ ਨੇ ਐਨਰਜੀ ਕਿੰਨੀ ਖਾ ਗਈ? ਪਾਵਰ ਸੀਗੀ X, time ਸੀਗਾ 5 ਘੰਟੇ, ਤਾਂ 5x ਹੋ ਗਈ ਉਹਦੀ ਵਰਤੀ ਗਈ ਊਰਜਾ ਦੀ ਮਾਤਰਾ। ਤਾਂ ਐਦਾਂ ਆਪਾਂ ਐਨਰਜੀ ਕੈਲਕੂਲੇਟ ਕਰਦੇ ਹਾਂ। ਨੈਕਸਟ ਆਪਣੇ ਕੋਲ ਕੁਐਸਚਨ ਹੈਗਾ, 1 kilowatt hour is equal to, 1 kilowatt ਘੰਟਾ ਕਿਸ ਦੇ ਬਰਾਬਰ ਹੁੰਦਾ ਹੈ? ਇਹ 1 kWh ਕਹਿ ਦਿੰਦੇ ਆਪਾਂ। ਇਹ ਐਨਰਜੀ ਮੇਜ਼ਰਮੈਂਟ ਵਾਸਤੇ ਹੁੰਦੀ ਆ kWh। ਜੇ ਆਪਾਂ ਜੂਲ ਦੇ ਵਿੱਚ, ਆਪਾਂ ਸਟਾਰਟਿੰਗ 'ਚ ਦੱਸਿਆ ਸੀ ਵੀ ਐਨਰਜੀ ਦੀ ਜਿਹੜੀ SI ਇਕਾਈ ਹੈ ਜੂਲ ਆ, ਵੀ ਜੂਲ ਦੇ ਵਿੱਚ ਕੈਲਕੂਲੇਟ ਕਰਨਾ ਹੋਵੇ ਤਾਂ ਕਿਵੇਂ ਕਰਾਂਗੇ? ਤਾਂ ਇਹਦਾ ਰਾਈਟ ਆਨਸਰ ਹੈਗਾ ਆਪਸ਼ਨ ਨੰਬਰ ਸੀ, ਯਾਨੀ ਕਿ 3.6 ਇੰਟੂ 10 ਦੀ ਪਾਵਰ 6 ਜੂਲ। ਇਹ 1 ਕਿਲੋਵਾਟ ਘੰਟਾ kWh ਦੇ ਬਰਾਬਰ ਹੁੰਦੇ ਜੇ ਜੂਲ ਚ ਕੈਲਕੂਲੇਟ ਕਰਨੀ ਆ। ਨੈਕਸਟ ਆਪਣੇ ਕੋਲ ਕੁਐਸਚਨ ਹੈਗਾ, Electrical energy is billed in, electric ਊਰਜਾ ਦੀ ਬਿਲਿੰਗ ਕਿਸ ਵਿੱਚ ਹੁੰਦੀ ਹੈ? ਜਿਹੜਾ ਆਪਾਂ ਨੂੰ ਇਲੈਕਟ੍ਰੀਕਲ ਐਨਰਜੀ ਦਾ ਬਿੱਲ ਆਉਂਦਾ ਬਿਜਲੀ ਬੋਰਡ ਤੋਂ, PSPCL ਤੋਂ ਬਿੱਲ ਆਉਂਦਾ, ਉਹ ਕਾਹਦੇ ਚ ਆਉਂਦਾ? ਉਹਦਾ ਰਾਈਟ ਆਨਸਰ ਹੈਗਾ ਆਪਸ਼ਨ ਨੰਬਰ ਸੀ, ਯਾਨੀ ਕਿ ਕਿਲੋਵਾਟ ਆਵਰ ਜਾਂ kWh ਕਹਿ ਦਿੰਦੇ ਆ ਉਹਨੂੰ ਆਪਾਂ, kWh, kilowatt hour, ਕਿਉਂਕਿ ਹਰ ਇੱਕ ਰੀਡਿੰਗ ਆ ਜਿਹੜੀ kWh ਆਉਂਦੀ ਆ। ਅਗਲੇ ਕੁਐਸਚਨ ਦੇ ਵਿੱਚ ਤੁਹਾਨੂੰ ਐਕਸਪਲੇਨ ਕਰਾਂਗੇ ਵੀ kWh ਕਿਵੇਂ ਨਿਕਲਦੇ ਆ। ਨੈਕਸਟ ਆਪਣੇ ਕੋਲ ਕੁਐਸਚਨ ਹੈਗਾ, ਕਹਿੰਦਾ a bulb 100 watt bulb glows for 10 hours, energy consumed is, 100 watt the bulb 10 ਘੰਟੇ ਲਈ ਚੱਲਦਾ ਤਾਂ ਵਰਤੀ ਊਰਜਾ ਕਿੰਨੀ ਹੋਵੇਗੀ? ਤਾਂ ਇਹਦਾ ਰਾਈਟ ਆਨਸਰ ਹੈਗਾ ਆਪਸ਼ਨ ਨੰਬਰ ਏ, ਯਾਨੀ ਕਿ 1 kWh, 1 kilowatt. ਮੈਂ ਹੁਣ ਤੁਹਾਨੂੰ ਸਿੰਪਲ ਜਿਹੀ ਲੈਂਗੁਏਜ ਦੇ ਵਿੱਚ ਦੱਸਦਾ।
1 ਕਿਲੋ ਵਾਟ ਦੀ ਕੋਈ ਵੀ ਡਿਵਾਈਸ ਆ, ਕੋਈ ਵੀ ਮੋਟਰ, ਏਸੀ, ਕੁਛ ਵੀ ਆ, 1 ਕਿਲੋ ਵਾਟ ਜੇ ਉਹਦਾ ਕੰਟੀਨਿਊ ਲੋਡ ਚੱਲੂਗਾ 1 ਘੰਟੇ ਵਾਸਤੇ, ਤਾਂ ਉਹ 1 ਯੂਨਿਟ ਬਿਜਲੀ ਦੀ ਖਾਊਗੀ, 1 kWh ਆ ਜਾਊਗਾ ਉਹਦੀ ਵੈਲਿਊ। ਹੁਣ 100 ਵਾਟ ਆ, 100 ਵਾਟ ਬਲਬ ਸੀਗਾ, 10 ਘੰਟੇ ਚਲਾਇਆ ਤਾਂ 1000 ਹੋ ਗਿਆ, ਜੇ ਮੋਟਾ ਜਿਹਾ ਕੈਲਕੂਲੇਸ਼ਨ ਕਰੀਏ। ਜਾਂ ਇਹ ਕਹਿ ਸਕਦੇ ਹਾਂ ਆਪਾਂ ਵੀ 100 ਵਾਟ ਯਾਨੀ ਕਿ 0.10, ਤਾਂ ਆਪਾਂ 10 ਘੰਟਿਆਂ ਵਾਸਤੇ 100 ਵਾਟ ਇੰਟੂ 10 ਸਿੱਧਾ ਕਰ ਲਓ, 1000 ਵਾਟ ਹੋ ਗਿਆ। 1000 ਵਾਟ ਦਾ ਮਤਲਬ ਬਣ ਗਿਆ 1 ਕਿਲੋ ਵਾਟ, ਕਿਉਂਕਿ 1 ਕਿਲੋ ਵਾਟ ਦੇ ਵਿੱਚ ਕਿੰਨੇ ਵਾਟ ਹੁੰਦੇ? 1000। ਤਾਂ 1 ਕਿਲੋ ਵਾਟ ਘੰਟੇ ਵਾਸਤੇ 1 ਯੂਨਿਟ ਬਿਜਲੀ ਦੀ ਖਾਊਗਾ। ਐਨਰਜੀ ਕਿੰਨੀ ਕੰਜ਼ਿਊਮ ਹੋ ਗਈ? 1 kWh। Next ਆਪਣਾ ਕੁਐਸਚਨ ਹੈਗਾ ਜੀ, the instrument used to measure electrical energy is? Electric ਊਰਜਾ ਨੂੰ ਮਾਪਣ ਲਈ ਵਰਤਿਆ ਜਾਂਦਾ ਉਪਕਰਨ ਕਿਹੜਾ ਹੁੰਦਾ? ਤਾਂ ਇਹਦਾ ਰਾਈਟ ਆਨਸਰ ਹੈਗਾ option number C, energy meter, ਊਰਜਾ ਮੀਟਰ। ਵੀ ਜਿਹੜੇ ਆਪਣੇ ਘਰਾਂ ਦੇ ਵਿੱਚ, ਡੋਮੈਸਟਿਕ ਦੇ ਵਿੱਚ ਮੀਟਰ ਲੱਗੇ ਹੁੰਦੇ ਆ, ਉਹ ਵੀ ਆਪਣੇ ਐਨਰਜੀ ਮੀਟਰ ਹੁੰਦੇ ਆ, ਜਿਹੜੇ kWh ਦੇ ਵਿੱਚ ਰੀਡਿੰਗ ਦੱਸਦੇ ਆ। ਵੋਲਟ ਮੀਟਰ ਹੋ ਗਿਆ ਵੋਲਟੇਜ ਵਾਸਤੇ, ਐਮ ਮੀਟਰ ਹੋ ਗਿਆ ਕਰੰਟ ਵਾਸਤੇ, ਐਨਰਜੀ ਮੀਟਰ ਊਰਜਾ ਵਾਸਤੇ ਹੋ ਗਿਆ ਵੀ ਕਿੰਨੀਆਂ ਕੰਜ਼ੰਪਸ਼ਨ ਹੋ ਰਹੀ ਆ, ਵਾਟ ਮੀਟਰ ਹੋ ਗਿਆ ਪਾਵਰ ਵਾਸਤੇ। ਤੇ ਇਹ ਚਾਰੇ ਜਿਹੜੇ ਮੀਟਰ ਸੀਗੇ, ਇਹਨਾਂ ਬਾਰੇ ਦੱਸਤਾ। ਤੇ ਇਸ ਕੁਐਸਚਨ ਦਾ ਰਾਈਟ ਆਨਸਰ ਹੈਗਾ option number C, energy meter. Next question ਆ ਗਿਆ ਆਪਣਾ, which of the following does not affect electrical energy consumption? ਹੇਠ ਲਿਖਿਆਂ ਵਿੱਚੋਂ ਕਿਹੜੀ ਚੀਜ਼ ਇਲੈਕਟ੍ਰਿਕ ਊਰਜਾ ਦੀ ਖਪਤ ਉੱਤੇ ਪ੍ਰਭਾਵ ਨਹੀਂ ਪਾਉਂਦੀ? ਤਾਂ ਇਹਦਾ ਆਪਸ਼ਨ ਨੰਬਰ ਹੈਗਾ ਰਾਈਟ ਆਨਸਰ ਸੀ, ਯਾਨੀ ਕਿ ਵੋਲਟੇਜ ਡ੍ਰੌਪ। ਵੋਲਟੇਜ ਡ੍ਰੌਪ ਦਾ ਮਤਲਬ ਵੋਲਟੇਜ ਦਾ ਥੋੜਾ ਬਹੁਤ ਘਟ ਜਾਣਾ। ਮੰਨ ਲਓ ਮੇਨ ਫੀਡਰ ਦੇ ਉੱਪਰ ਵੋਲਟੇਜ 240 ਹੈ, ਤੁਹਾਡੇ ਘਰ ਤੱਕ 210 ਵੋਲਟ ਆਉਂਦੇ ਆ, ਉਹਦੇ ਨਾਲ ਐਨਰਜੀ ਜਿਹੜੀ ਕੰਜ਼ੰਪਸ਼ਨ ਆ, ਉਹਦੇ ਤੇ ਕੋਈ ਪ੍ਰਭਾਵ ਨਹੀਂ ਪੈਂਦਾ। ਇੰਨਾ ਜ਼ਰੂਰ ਹੁੰਦਾ, ਜੇ ਵੋਲਟੇਜ ਡ੍ਰੌਪ ਹੋ ਰਹੀ ਹੈ ਤਾਂ ਤੁਹਾਡੀ ਕੋਈ ਵੀ ਮੋਟਰ, ਕੋਈ ਡਿਵਾਈਸ ਆ, ਉਹ ਥੋੜਾ ਜਿਹਾ ਕਰੰਟ ਵੱਧ ਲੈਣ ਲੱਗ ਜਾਂਦੀ ਹੈ। ਹੁਣ ਕਰੰਟ ਵੱਧ ਲੈਣ ਲੱਗ ਗਈ, ਵੋਲਟੇਜ ਘੱਟ ਆ, ਤਾਂ ਪਾਵਰ ਕਿਵੇਂ ਨਿਕਲਦੀ ਆਪਣੀ? P VI, voltage into current. ਹੁਣ ਜੇ ਥੋੜੀ ਜਿਹੀ ਵੋਲਟੇਜ ਘਟ ਗਈ ਤਾਂ ਥੋੜਾ ਜਿਹਾ ਕਰੰਟ ਵੱਧ ਗਿਆ, ਤਾਂ ਪਾਵਰ ਸੇਮ ਆ ਗਈ। ਪਾਵਰ ਸੇਮ ਆ ਗਈ ਤਾਂ ਟਾਈਮ, ਜਿੰਨਾ ਟਾਈਮ ਵਰਤਾਂਗੇ ਪਾਵਰ, ਉਸ ਹਿਸਾਬ ਨਾਲ ਉਹਦੀ ਕੰਜ਼ੰਪਸ਼ਨ ਆ ਜਾਊਗੀ। ਪਾਵਰ ਰੇਟਿੰਗ, ਪਾਵਰ ਰੇਟਿੰਗ ਨਾਲ ਵੀ ਫਰਕ ਪਊਗਾ ਕੰਜ਼ੰਪਸ਼ਨ ਤੇ। ਪਾਵਰ ਰੇਟਿੰਗ ਦਾ ਮਤਲਬ ਇੱਕ ਮੰਨ ਲਓ ਕੂਲਰ ਦੇ ਵਿੱਚ 300 ਵਾਟ ਦੀ ਮੋਟਰ ਹੈ, ਇੱਕ ਕੂਲਰ ਦੇ ਵਿੱਚ 500 ਵਾਟ ਦੀ ਮੋਟਰ, ਤਾਂ 500 ਵਾਟ ਵਾਲੀ ਮੋਟਰ ਆ ਜਿਹੜੀ, ਉਹ 2 ਘੰਟਿਆਂ ਦੀ 1 ਯੂਨਿਟ ਖਾਊ। ਜਿਹੜੀ 300 ਵਾਟ ਵਾਲੀ ਆ, ਉਹ 3 ਘੰਟਿਆਂ ਤੋਂ ਉੱਪਰ 1 ਯੂਨਿਟ ਖਾਊਗੀ। ਟਾਈਮ ਆਫ ਯੂਜ਼, ਹੁਣ ਮੰਨ ਲਓ ਇੱਕ ਕੂਲਰ 2 ਘੰਟਿਆਂ ਵਾਸਤੇ ਚਲਾਇਆ, ਇੱਕ ਕੂਲਰ 6 ਘੰਟਿਆਂ ਵਾਸਤੇ ਚਲਾਇਆ, ਤਾਂ 6 ਘੰਟਿਆਂ ਵਾਲਾ ਕੂਲਰ ਐਨਰਜੀ ਜਿਹੜੀ ਵੱਧ ਕੰਜੰਪਸ਼ਨ ਕਰੂਗਾ। Appliance of use efficiency, sorry, appliance efficiency, ਉਪਕਰਨ ਦੀ ਕੁਸ਼ਲਤਾ। ਐਫੀਸ਼ੀਐਂਸੀ ਦਾ ਮਤਲਬ ਹੈ ਵੀ ਕੋਈ ਮੰਨ ਲਓ ਕੂਲਰ ਹੀ ਲਾ ਲਓ, ਕੂਲਰ ਉਹਦੀ ਮੋਟਰ ਵੱਡੀ ਆ, ਪਰ ਉਹਦੇ ਫੈਨ ਆ ਜਿਹੜਾ ਅੱਗੇ ਫਰ ਲੱਗੇ ਹੋਏ ਆ, ਉਹ ਬਿਲਕੁਲ ਛੋਟੇ ਆ, ਹਵਾ ਘੱਟ ਦਿੰਦੇ ਆ। ਤੁਸੀਂ ਫੁੱਲ ਸਪੀਡ ਤੇ ਚਲਾ ਰੱਖਿਆ, ਉੱਥੇ ਕੋਈ ਫਾਇਦਾ ਹੈ ਹੀ ਨਹੀਂ, ਦੋ ਦੋ ਕੂਲਰ ਵਰਤਣੇ ਪੈ ਰਹੇ ਆ। ਇੱਕ ਐਫੀਸ਼ੀਐਂਸੀ ਵਾਲਾ ਕੂਲਰ ਹੁੰਦਾ ਵੀ ਜਿਹਦੀ ਮੋਟਰ ਛੋਟੀ ਹੁੰਦੀ ਪਰ ਹਵਾ ਦਾ ਫਲੋ ਜ਼ਿਆਦਾ ਹੁੰਦਾ। ਤਾਂ ਇਹ ਚੀਜ਼ਾਂ ਤਾਂ ਵੋਲਟੇਜ ਡ੍ਰੌਪ ਕਰਕੇ ਜਿਹੜਾ ਇਲੈਕਟ੍ਰਿਕ ਐਨਰਜੀ ਦੀ ਕੰਜੰਪਸ਼ਨ ਤੇ ਕੋਈ ਇੰਪੈਕਟ ਨਹੀਂ ਪੈਂਦਾ। ਨੈਕਸਟ ਆਪਣੇ ਕੋਲੇ ਕੁਐਸਚਨ ਆ ਜਾਂਦਾ, A heater of 2 kilowatt runs for 3 hours, energy consumed is. 2 kilowatt the heater 3 ਘੰਟੇ ਵਾਸਤੇ ਚੱਲਦਾ ਤਾਂ ਉਹਦੀ ਵਰਤੀ ਹੋਈ ਊਰਜਾ ਕਿੰਨੀ ਹੋਵੇਗੀ? ਤੁਹਾਨੂੰ ਦੱਸਤਾ, 1 ਕਿਲੋਵਾਟ 1 ਘੰਟੇ ਵਾਸਤੇ ਚੱਲੂ 1 ਯੂਨਿਟ, 1 kWh। 2 kilowatt ਹੁਣ ਘੰਟੇ ਵਾਸਤੇ ਚੱਲੂ 2, 3 ਘੰਟੇ ਵਾਸਤੇ ਚੱਲੂ 6। ਤਾਂ ਦਾ ਰਾਈਟ ਆਨਸਰ ਆ ਗਿਆ ਆਪਸ਼ਨ ਨੰਬਰ A, 6 kWh, 6 kilowatt ਘੰਟੇ ਦਾ ਆਨਸਰ ਆ ਜਾਊ। ਨੈਕਸਟ ਆਪਣੇ ਕੋਲੇ ਕੁਐਸਚਨ ਹੈਗਾ, Power of a device is 60 watt, it works for 10 hours, energy used is. ਕਿਸੇ ਡਿਵਾਈਸ ਦੀ ਪਾਵਰ 60 ਵਾਟ ਆ, ਜੇ ਇਹ 10 ਘੰਟੇ ਚੱਲਦੀ ਆ ਤਾਂ ਵਰਤੀ ਹੋਈ ਊਰਜਾ ਕਿੰਨੀ ਹੋ ਜਾਵੇਗੀ? ਤਾਂ ਦਾ ਰਾਈਟ ਆਨਸਰ ਹੈਗਾ ਆਪਸ਼ਨ ਨੰਬਰ ਬੀ, 600 ਵਾਟ ਆਵਰ। ਇੱਥੇ ਵਾਟ ਦੇ ਵਿੱਚ ਆਜੂ, ਕਿਲੋ ਵਾਟ ਨਹੀਂ ਆਉਂਦਾ, ਕਿਉਂਕਿ 1000 ਵਾਟ ਹੁੰਦਾ ਤਾਂ ਆਪਾਂ 1 kWh ਕਹਿ ਦਿੰਦੇ, ਪਰ ਇੱਥੇ 1000 ਵਾਟ ਤੋਂ ਘੱਟ ਆ, ਤਾਂ 600 ਵਾਟ ਆਵਰ ਆ ਜੂਗੀ ਇਹਦੀ ਊਰਜਾ। ਊਰਜਾ ਦੇ ਨਾਲ ਹਮੇਸ਼ਾ ਆਵਰ ਲੱਗਦਾ, ਘੰਟਾ ਲੱਗਦਾ। ਜਿਹੜਾ ਕੱਲਾ ਉੱਪਰ A ਦੇ ਵਿੱਚ 600 ਵਾਟ ਲਿਖਿਆ ਹੋਇਆ, ਉਹ ਪਾਵਰ ਆ ਗਈ, ਉਹ ਪਾਵਰ ਆ। ਜਿਵੇਂ ਉੱਪਰ ਆਨਸਰ ਦੇ ਵਿੱਚ ਦਿੱਤਾ ਨਾ 60 ਵਾਟ ਪਾਵਰ ਆ, ਤਾਂ 600 ਵਾਟ ਪਾਵਰ ਆ। ਕਿਤੇ ਭੁਲੇਖੇ ਦੇ ਵਿੱਚ ਇਹਦੇ ਤੇ ਤੁਸੀਂ ਟਿਕ ਨਾ ਕਰ ਦਿਓ। 600 WH, ਤੁਹਾਨੂੰ ਮੈਂ ਦੱਸਿਆ, ਜਿੰਨੇ ਵਾਟ ਦੀ ਮੋਟਰ ਆ ਉਹਨੂੰ ਘੰਟਿਆਂ ਨਾਲ ਗੁਣਾ ਕਰ ਦਿਓ, ਜਿੰਨੇ ਆ ਗਿਆ। ਜੇ 6000 ਵਾਟ ਆ ਜਾਂਦਾ ਤਾਂ ਤੁਸੀਂ ਉੱਥੇ 6, 1 ਕਿਲੋ ਵਾਟ ਦੇ ਵਿੱਚ 1000 ਵਾਟ ਹੁੰਦਾ ਤਾਂ ਤੁਸੀਂ 6 ਕਿਲੋ ਵਾਟ ਕਹਿ ਸਕਦੇ ਸੀ, ਤਾਂ 6 kWh ਆ ਜਾਂਦਾ। ਤਾਂ ਦਾ ਰਾਈਟ ਆਨਸਰ ਆਪਸ਼ਨ ਨੰਬਰ B।
ਨੈਕਸਟ ਆਪਣੇ ਕੋਲੇ ਆ ਜਾਂਦਾ, which combination gives energy? We energy ਆਪਾਂ ਨੂੰ ਕਾਹ ਤੋਂ ਪਤਾ ਲੱਗਦੀ ਹੈ, ਕਿਸ ਫਾਰਮੂਲੇ ਤੋਂ ਪਤਾ ਲੱਗਦੀ ਹੈ? ਰਾਈਟ ਆਨਸਰ ਹੈਗਾ ਆਪਸ਼ਨ ਨੰਬਰ ਬੀ, ਯਾਨੀ ਕਿ ਪਾਵਰ ਇਨਟੂ ਟਾਈਮ। ਤੁਹਾਨੂੰ ਮੈਂ ਪਹਿਲਾਂ ਵੀ ਪਿੱਛੇ ਵੀ ਦੱਸ ਕੇ ਹਟਿਆ, ਪਿਛਲੇ ਕੁਐਸਚਨ ਦੇ ਵਿੱਚ ਹੀ ਦੱਸਿਆ, ਜਿੰਨੀ ਪਾਵਰ ਦਿੱਤੀ ਆ, ਪਿਛਲੇ ਕੁਐਸਚਨ ਦੇ ਵਿੱਚ 60 ਵਾਟ ਪਾਵਰ ਦਿੱਤੀ ਸੀ, ਟਾਈਮ ਕਿੰਨਾ ਦਿੱਤਾ ਸੀ? 10 ਘੰਟੇ। ਤਾਂ ਕਿੰਨੀ ਐਨਰਜੀ ਆ ਗਈ, ਕਿੰਨੀ ਊਰਜਾ ਆ ਗਈ? ਤਾਂ 60 ਗੁਣਾ 10, 600 WH। ਜੇ 1 ਕਿਲੋਵਾਟ ਦੀ ਮੋਟਰ ਆ, 5 ਘੰਟੇ ਚੱਲਦੀ ਆ 1 ਕਿਲੋਵਾਟ, ਤਾਂ 1 ਕਿਲੋਵਾਟ ਦੀ ਮੋਟਰ 1 ਘੰਟੇ 'ਚ 1 ਯੂਨਿਟ ਖਾਊਗੀ, ਤਾਂ 5 ਘੰਟਿਆਂ 'ਚ 5, ਤਾਂ 5 kWh ਆ ਗਿਆ ਉਹਦਾ ਆਨਸਰ। ਤਾਂ ਐਦਾਂ ਤੁਸੀਂ ਕੈਲਕੂਲੇਸ਼ਨ ਕਰ ਸਕਦੇ ਹੋ। ਨੈਕਸਟ ਆਪਣੇ ਕੋਲ ਕੁਐਸਚਨ ਆ ਗਿਆ, energy stored in a battery is a form of. ਜਿਹੜੀ ਬੈਟਰੀ ਦੇ ਵਿੱਚ ਸੰਭਾਲੀ ਊਰਜਾ ਕਿਸ ਤਰ੍ਹਾਂ ਦੀ ਹੁੰਦੀ ਹੈ, ਕਿਹੜੀ ਟਾਈਪ ਹੁੰਦੀ ਹੈ ਊਰਜਾ ਦੀ? ਕਿਉਂਕਿ ਐਨਰਜੀ ਦਾ, ਊਰਜਾ ਦਾ ਇੱਕੋ ਫਾਰਮੂਲਾ ਹੁੰਦਾ, ਮੰਨ ਲਓ ਵੀ ਨਾ ਤਾਂ ਊਰਜਾ ਨੂੰ ਪੈਦਾ ਕੀਤਾ ਜਾ ਸਕਦਾ, ਨਾ ਖਤਮ ਕੀਤਾ ਜਾ ਸਕਦਾ, ਇਹਨੂੰ ਕਿਸੇ ਇੱਕ ਫਾਰਮ ਤੋਂ ਦੂਜੀ ਫਾਰਮ ਦੇ ਵਿੱਚ ਬਦਲਿਆ ਜਾ ਸਕਦਾ। ਹੁਣ ਬੈਟਰੀ ਦੇ ਵਿੱਚ ਕੀ, ਆਪਾਂ ਬੈਟਰੀ ਦੇ ਵਿੱਚ ਜਿਹੜੀ ਊਰਜਾ, ਕੋਈ ਕਰੰਟ ਊਰਜਾ ਸੀਗੀ, ਆਪਾਂ ਉਹਨੂੰ ਕਰੰਟ ਦਿੱਤਾ ਤਾਂ ਉਹ ਕਾਹਦੇ 'ਚ ਬਦਲ ਜਾਂਦੀ ਹੈ? ਇਹਦਾ ਰਾਈਟ ਆਨਸਰ ਹੈਗਾ ਆਪਸ਼ਨ ਨੰਬਰ ਬੀ, ਯਾਨੀ ਕਿ ਉਹ ਕੈਮੀਕਲ ਐਨਰਜੀ ਦੇ ਵਿੱਚ, ਰਸਾਇਣਿਕ ਊਰਜਾ ਦੇ ਵਿੱਚ ਉਹਦੇ ਵਿੱਚ ਸਟੋਰ ਹੋ ਜਾਂਦੀ ਹੈ। ਤਾਂ ਦੋਸਤੋ, ਅੱਜ ਲਈ ਇੰਨਾ ਹੀ। ਜੇ ਤੁਹਾਨੂੰ ਇਹ ਵੀਡੀਓ ਚੰਗੀ ਲੱਗੀ, ਵੀਡੀਓ ਨੂੰ ਲਾਈਕ, ਸ਼ੇਅਰ ਵੱਧ ਤੋਂ ਵੱਧ ਕਰਿਓ, ਕਿਉਂਕਿ ਵੀਡੀਓ ਨੂੰ ਜਿੰਨਾ ਜ਼ਿਆਦਾ ਸ਼ੇਅਰ ਕਰੋਗੇ, ਸ਼ੇਅਰ ਕਰਨ ਦੇ ਨਾਲ ਜਿੰਨੇ ਜ਼ਿਆਦਾ ਵਿਊਜ਼ ਆਉਣਗੇ, ਸਾਨੂੰ ਹੌਸਲਾ ਮਿਲੂਗਾ, ਉਹਦੇ ਨਾਲ ਆਪਾਂ ਹੋਰ ਵੀ ਵਧੀਆ ਵੀਡੀਓ ਲੈ ਕੇ ਆਵਾਂਗੇ। ਤਾਂ ਦੋਸਤੋ, ਜੇ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਹੋ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਘੰਟੀ ਵਾਲਾ ਬਟਨ ਜ਼ਰੂਰ ਦੱਬ ਲਿਓ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਜੈ ਹਿੰਦ।